ਬਸ ਤੁਸੀਂ ਕੋਈ ਨਹੀਂ, ਪ੍ਰਸ਼ਾਦ ਵੰਡ ਲਓ, ਕੋਈ ਗੱਲ ਨਹੀਂ।
ਹਾਂ, ਅਸੀਂ ਪ੍ਰਸ਼ਾਦ ਲਿਆਂਦਾ ਸੀ।
ਮੈਂ ਮੈਂ ਵੀ ਹਾਂਜੀ
ਹਾਂ, ਤੇ ਅਸੀਂ ਹੁਣ ਘਰ ਨਹੀਂ ਸੀ ਲਿਜਾਣਾ, ਅਸੀਂ ਵਰਤਾਉਣਾ ਸੀ ਇੱਥੇ।
ਹਾਂ, ਨਹੀਂ ਨਹੀਂ, ਕੋਈ ਨਹੀਂ, ਵੰਡ ਲਓ, ਵੰਡ ਲਓ ਪ੍ਰਸ਼ਾਦ।
ਬਤਾਓ ਤਾਂ
ਤੁਹਾਨੂੰ ਰੋਕਿਆ ਹੀ ਨਹੀਂ ਅਸੀਂ, ਅਸੀਂ ਤੁਹਾਨੂੰ ਕਿਹਾ ਰੋਕਿਆ? ਕੋਈ ਗੱਲ ਨਹੀਂ ਭੈਣ ਜੀ, ਵੰਡ ਲਓ, ਕੋਈ ਗੱਲ ਨਹੀਂ, ਵੰਡੋ ਵੰਡੋ, ਕੋਈ ਨੋ ਪ੍ਰੋਬਲਮ।
ਅਸੀਂ ਘਰ ਨਹੀਂ ਸੀ ਲਿਜਾਣਾ ਹੁਣ ਪ੍ਰਸ਼ਾਦ ਵਾਪਸ।
ਹਾਂ, ਉਹ ਜਿੱਦਾਂ ਤੁਹਾਡਾ ਕਾਕਾ ਕਹਿੰਦਾ ਵੀ ਉਹ ਸ਼ਰੇਆਮ ਧਮਕੀ ਦੇ ਦਿੰਦੇ ਆ ਵੀ ਅ, ਇਹੀ ਅ, ਲਾਓ ਟੇਕ, ਉਹ ਕਿਸੇ ਗਲਤ ਬੋਲ ਰਿਹਾ, ਵੇਖ ਲਓ।
ਉਹ ਚਲੋ ਕੋਈ ਨਹੀਂ, ਮੈਂ ਕੋਈ ਇੱਟ ਥੋੜੀ ਲੜ ਕੇ ਨਹੀਂ।
ਤੁਸੀਂ ਉਹਨੂੰ ਤਾਂ ਰੋਕ ਨਹੀਂ ਰਹੇ, ਉਹਨੂੰ ਰੋਕੋ ਆਪਣੇ ਬੱਚੇ ਨੂੰ।
ਪਤਾ ਨਹੀਂ ਕਿੰਨੇ ਕਿਹਾ ਬੀਬੀ।
ਆ ਇਹਨੇ ਕਿਹਾ ਜੀ, ਇਹਨੇ
ਤੁਸੀਂ ਕਿਹਾ ਤੁਹਾਡੇ ਚ ਠਹਿਰੇ ਇੱਕ ਮਿੰਟ, ਠਹਿਰ ਜੇ ਇੱਕ ਮਿੰਟ।
ਹਾਂ, ਇਹ ਤਰ੍ਹਾਂ ਬੱਚਾ ਤ- ਇਹ ਤੇ ਭੜਕਾ ਰਿਹਾ ਸਾਰੀ ਭੀੜ ਨੂੰ ਇਹ।
ਪਤਾ ਤੁਸੀਂ ਕੀ ਕਿਹਾ? ਤੁਹਾਡੇ ਚ ਕਿਸੇ ਨੇ ਬੋਲਿਆ, ਤੁਸੀਂ ਕੀ ਕਰਨ ਲੱਗੇ ਹੋ? ਤੇ ਮੈਂ ਇੱਥੇ ਤੁਹਾਡੇ ਤੁਹਾਡੇ ਚ ਕੋਈ ਬੋਲਿਆ ਤੇ ਮੈਂ ਤੇ ਗੱਲ ਤੇ ਸੁਣੋ ਭਰਾ ਜੀ
ਕਿਹਨੇ ਕਿਹਾ ਇਹਨਾਂ ਨੂੰ? ਤੁਸੀਂ ਉਦਾਂ ਕਹੀ ਜਾਂ ਦੱਸੋ ਕਿਹਨੇ ਕਿਹਾ? ਤਾਂ ਇੰਜ ਥੋੜੀ ਹੁੰਦਾ ਹੁੰਦਾ ਏਦਾਂ ਤਾਂ ਮੈਂ ਵੀ ਤੁਹਾਨੂੰ ਕਹੀ ਜਾਊਂਗਾ।
ਦੇਖ ਸਕਦੇ ਹੋ ਮੌਕੇ ਤੇ ਜਿਹੜਾ ਇੱਥੇ ਹੰਗਾਮਾ ਹੋ ਰਿਹਾ, ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ
ਮੇਰੀ, ਅਸੀਂ ਤੇਲ ਚੋਣ ਲੱਗੇ ਸੀ, ਘਰੋਂ ਲੈ ਕੇ ਆਏ ਸੀ।
ਉਹ ਜਿਹੜਾ ਖੜਾ ਉਹਨੇ ਕਿਹਾ,
Jalandhar ਤੋਂ, ਜਿੱਥੇ
ਪ੍ਰਸ਼ਾਦ ਤਾਂ ਅਸੀਂ ਲੈ ਲਿਆ, ਪ੍ਰਸ਼ਾਦ ਨੂੰ ਕਿਹੜੀ ਗੱਲ ਆ, ਵੰਡੋ ਪ੍ਰਸ਼ਾਦ।
ਉਹਨੇ ਕਿਹਾ ਜਿਹੜਾ ਆ ਕਾਲੀ ਜੱਟ ਜ਼ਬਰਦਸਤੀ ਵਾਲਾ।
ਹਾਂ, ਵੰਡ ਵੰਡ ਲਓ, ਕੋਈ ਨੀ। ਤੁਸੀਂ ਇਹ ਤੁਹਾਡੀ ਆਪਦੀ ਹੈ, ਕਰ ਲਓ, ਕਰੋ ਕਰੋ। ਹਾਂ, ਜਿਹੜਾ ਕੰਮ ਬੰਦ ਕੀਤਾ ਉਹਨੂੰ ਬੰਦ ਆ ਜਿਹਦਾ ਰਹਿਣ ਦਿਓ, ਕੋਈ ਗੱਲ ਨਹੀਂ। ਤੁਸੀਂ ਆਪਦਾ ਕਰ ਲਓ ਸਹੀ, ਆਪਣਾ ਜਾ ਕੇ ਮਿਲ ਲਓ ਜਿੱਥੇ ਵੀ ਪ- ਪ੍ਰਸ਼ਾਸਨ ਨੂੰ।
ਨਹੀਂ, ਚੱਲ ਕੋਈ ਨਹੀਂ, ਹੁੰਦੇ ਮਿਲ ਜਾਣ।
ਹਾਂਜੀ, ਪ੍ਰਸ਼ਾਸਨ ਨੂੰ ਮਿਲ ਕੇ ਆਪਣਾ ਸਹੀ ਤਰੀਕੇ ਨਾਲ ਕੰਮ ਕਰ ਲਓ, ਉਹ 'ਚ ਕੀ ਪ੍ਰੋਬਲਮ ਹੈ?
ਇਹਨੇ ਕਿਹਾ, ਕਹਿੰਦਾ ਤੁਸੀਂ ਕੀ ਕਰਨ ਲੱਗੇ? ਉਹ ਨੀਲੀ ਕਮੀਜ਼, ਆ ਨੀਲੀ ਕਮੀਜ਼ ਵਾਲਾ ਕੀ ਕਿਹਾ?
ਕਿਹੜਾ ਜੀ?
ਤੁਹਾਡੀ ਨਹੀਂ ਗੱਲ ਕਰਦਾ, ਉਹ ਪਿਛਲਾ ਜਿਹੜਾ ਬੋਲਦਾ ਪਿਆ, ਕੀ ਕਰਨ ਲੱਗੇ?
ਚਲੋ ਭਾਜੀ ਛੱਡੋ, ਕੋਈ ਨਹੀਂ, ਬੈਠੋ ਤੁਸੀਂ, ਬੈਠੋ ਵੀਰ ਜੀ,
ਚਲੋ ਕੋਈ ਨਹੀਂ।
ਜੇ ਤੂੰ ਨੌਕਰੀ ਕਰਨਾ, ਚਾਰ ਦਿਨ ਦੇਖਦੇ ਕਰ ਲੈ।
ਬੈਠੋ, ਕੋਈ ਗੱਲ ਨਹੀਂ। ਉਹ ਬੜੀ ਤਰ੍ਹਾਂ ਦੀ ਦੁਨੀਆ ਹੁੰਦੀ ਇੱਥੇ, ਕੋਈ ਗੱਲ ਨਹੀਂ, ਆਪਾਂ ਸਿਆਣੇ ਬਣਨਾ ਵਾ ਗੁਰੂ ਘਰ ਦਾ।
ਇਹ ਗੁਰੂ ਘਰ ਦਾ, ਗੁਰੂ ਘਰ ਬਣਨਾ ਇੱਥੇ ਸਭ।
ਅਸੀਂ ਨੀ ਕੋਈ ਗੱਲ ਨੀ, ਬੈਠੋ ਬੈਠੋ, ਕੋਈ ਗੱਲ ਨਹੀਂ।
ਤੁਹਾਨੂੰ ਪਾਪ ਲੱਗਣਾ, ਤੁਹਾਨੂੰ ਲੱਗਣਾ, ਤੈਨੂੰ ਲੱਗਣਾ, ਇਹ ਤੂੰ ਕੋੜਾ ਹੋ ਕੇ ਮਰਨਾ।
ਕੋਈ ਨਹੀਂ ਸਰ, ਕੋਈ ਨਹੀਂ ਸਰ। ਸਰਦਾਰ ਜੀ ਬੈਠੋ, ਕੋਈ ਗੱਲ ਨਹੀਂ, ਬੈਠੋ, ਬਿਠਾ ਲਓ।
ਰੱਬ ਸਾਂਝਾ ਹੁੰਦਾ ਸਾਰਿਆਂ ਦਾ, ਇਹ ਨਹੀਂ ਵੀ ਜਿਹਦੇ ਨਾਲ ਦਸ ਬੰਦੇ।
ਇੱਕ ਬੰਦਾ ਸਾਰਿਆਂ ਬੰਦਿਆਂ ਨੂੰ ਭੜਕਾ ਰਿਹਾ ਇੱਥੇ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਸਾਂਝੀ ਕੀਤੀਆਂ ਸੀ, ਫਿਲਹਾਲ ਜਿਹੜਾ ਉੱਥੇ ਫੇਰ ਜਿਹੜਾ ਕਿ ਹੁਣ ਕਾਫੀ ਹੈ ਜਿਹੜਾ ਹੰਗਾਮਾ ਹੋ ਰਿਹਾ।
ਤੁਸੀਂ ਗਲਤ ਗੱਲ ਹੈ ਕਿ ਅਸੀਂ ਤੁਹਾਨੂੰ ਕੋਆਪਰੇਟ ਕਰ ਰਹੇ ਹਾਂ।
ਇੱਕ ਪਾਸੇ ਕਾਰਪੋਰੇਸ਼ਨ ਟੀਮ ਔਰ ਦੂਜੇ ਪਾਸੇ ਜਿਹੜੀ ਕਲੋਨੀ ਦੇ ਲੋਕ ਆ। ਸੋ ਜਿਹੜਾ ਕਿ ਕਾਫੀ ਜਿਹੜਾ ਕਿ ਹੰਗਾਮਾ ਜਿਹੜਾ ਕਿ ਉੱਥੇ ਮੌਕੇ ਤੇ ਹੋ ਰਿਹਾ।
ਮੈਂ ਗੱਲ ਕਰਦੇ ਪਏ ਆ। ਉਹ ਆ ਬਣੇ ਨੇ, ਇਹ ਵੀ ਢਵਾਓ। ਇੱਕ ਮਿੰਟ ਤੁਹਾਨੂੰ ਆਹੋ ਆ ਆ ਬੰਦ ਕਰਾ, ਛੇ ਕਿਹੜੇ ਬੰਦ ਤੁਹਾਡਾ ਤਾਂ ਬੰਦ ਹੋਇਆ ਇਹ। ਆ ਹੋਰ ਬੰਦ ਵੀ ਬਣਾਓ, ਢਵਾਓ ਇਹਨਾਂ ਨੂੰ।
ਆਹ ਸੁਣੋ ਜੀ ਕੀ ਕਹਿੰਦੇ ਆ, ਇਹਨਾਂ ਦਾ ਬਿਆਨ ਲਓ।
ਬਿਆਨ ਦੇ ਦਿੱਤਾ ਜੀ, ਕਿੰਨੇ ਬਿਆਨ ਦੇਣੇ?
ਹਾਂਜੀ ਸਰ, ਕੀ ਕਹਿ ਰਹੇ ਜੀ?
ਗੱਲ ਕਰਦੇ ਉਹੀ ਮੁੜ ਮੈਂ ਕਹਿੰਦਾ ਬਣੇ ਵੀ ਢਵਾ ਦਿਓ, ਢਵਾਓ ਇਹ ਵੀ ਢਵਾਉਣ ਫਿਰ।
ਹੂੰ
ਹੋਰ ਆਹ ਦੇਖੋ ਚਾਰ ਦੇ ਉਹੀ ਹੁੰਦੀ ਪਈ, ਉਹ ਢਵਾਓ। ਸਾਹਮਣੇ ਨਜ਼ਰ ਆਉਂਦਾ ਪਿਆ ਇਹਨਾਂ ਦੇ, ਢਵਾਉਣ ਫਿਰ ਇਹ। ਐਵੇਂ ਨਜਾਇਜ਼ ਗੁਰੂ ਘਰ ਵਾਲੇ ਨਜਾਇਜ਼ ਕਰੀ ਜਾਂਦੇ ਨੇ।
ਸੋ ਬਿਲਕੁਲ ਜਿਹੜੇ ਨਵੇਂ ਦਰਸ਼ਕ ਜੁੜੇ, ਸੋ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ, ਬਸਤੀਆਤ ਏਰੀਆ ਦਾ ਜਿਹੜਾ ਮਾਮਲਾ ਬਸਤੀ ਬਾਵਾ ਖੇਲ ਦਾ, ਜਿੱਥੇ ਕਿ ਇੱਕ ਜਿਹੜੀ ਪਾਰਕ ਦੀ ਜਗ੍ਹਾ ਸੀ, ਸੋ ਉੱਥੇ ਜਿਹੜਾ ਕਿ ਨਿਸ਼ਾਨ ਸਾਹਿਬ ਜਿਹੜਾ ਕਿ ਇੱਥੇ ਸਥਾਪਿਤ ਕੀਤਾ ਜਾ ਰਿਹਾ ਸੀ। ਸੋ ਅ, ਉਸ ਤੋਂ ਪਹਿਲਾਂ ਜਿਹੜੀ ਮੌਕੇ ਤੇ ਕਾਰਪੋਰੇਸ਼ਨ ਟੀਮ ਮੌਕੇ ਤੇ ਪਹੁੰਚ ਜਾਂਦੀ ਹੈ ਔਰ ਜਿਹੜਾ ਕਿ ਕੰਮ ਉੱਥੇ ਰੁਕਵਾ ਦਿੰਦੀ ਹੈ। ਸੋ ਕਾਰਪੋਰੇਸ਼ਨ ਟੀਮ ਦਾ ਕਹਿਣਾ ਹੈ ਕਿ ਅ, ਜਿਹੜੀ ਹੈ ਜਿਹੜੀ ਜਗ੍ਹਾ ਆ ਸਾਰੀ ਅ, ਪਾਰਕ ਦੀ ਜ- ਜਗ੍ਹਾ ਸਾਰੀ ਕਾਰਪੋਰੇਸ਼ਨ ਦੀ ਜਗ੍ਹਾ। ਸੋ ਦੂਜੇ ਪਾਸੇ ਜਿਹੜੇ ਕਿ ਮੁਹੱਲਾ ਨਿਵਾਸੀ ਹੈ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਅ, ਸਾਡੇ ਇੱਥੇ ਜਿਹੜਾ ਕਿ ਪੂਰਾ ਕਲੋਨੀ ਹੈ, ਸੋ ਉਹਨਾਂ ਵੱਲੋਂ ਜਿਹੜਾ ਕਿ ਮਤਾ ਪਾਸ ਕੀਤਾ ਗਿਆ, ਸੋ ਉੱਥੇ ਜਿਹੜੇ ਕਿ ਆਪਾਂ ਹੁਣ ਗੁਰਦੁਆਰਾ ਸਾਹਿਬ ਜਿਹੜਾ ਕਿ ਬ- ਬਣਾਉਣਾ, ਲੇਕਿਨ ਕਾਰਪੋਰੇਸ਼ਨ ਵੱਲੋਂ ਅ, ਇਹ ਕਿਹਾ ਜਾ ਰਿਹਾ ਕਿ ਜਿਹੜੀ ਕਾਰਪੋਰੇਸ਼ਨ ਦੀ ਜਗ੍ਹਾ, ਸੋ ਇੱਥੇ ਅ, ਪਾਰਕ ਦੀ ਜਗ੍ਹਾ ਜਿਹੜੀ ਅਲੋਟ ਹੋਈ ਹੈ, ਇਸ ਕਰਕੇ ਇੱਥੇ ਕੋਈ ਵੀ ਇਦਾਂ ਦਾ ਨਿਰਮਾਣ ਜਿਹੜਾ ਕਿ ਨਹੀਂ ਹੋ ਸਕਦਾ। ਸੋ ਫਿਲਹਾਲ ਜਿਹੜਾ ਕਿ ਮੌਕੇ ਤੇ ਕਾਫੀ ਦੁਬਾਰਾ ਫੇਰ ਜਿਹੜਾ ਕਿ ਹੰਗਾਮਾ ਹੋਇਆ ਸੀਗਾ, ਸੋ ਇਸ ਕਰਕੇ ਉਹਨਾਂ ਦੁਆਰਾ ਜਿਹੜਾ ਕਿ ਲਾਈਵ ਹੋਏ ਸੀਗੇ। ਸੋ ਫਿਲਹਾਲ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੌਕੇ ਤੇ ਅ, ਸੰਬੰਧਿਤ ਥਾਣੇ ਦੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਤਾਂ ਜੋ ਇੱਥੇ ਕੋਈ ਇਦਾਂ ਦਾ ਕੋਈ ਗੱਲਬਾਤ ਨਾ ਹੋਵੇ। ਸੋ ਅ, ਕਾਰਪੋਰੇਸ਼ਨ ਟੀਮ ਜਿਹੜੀ ਹੈ ਕਿ ਮੌਕੇ ਤੇ ਹੁਣ ਪਹੁੰਚੀ ਹੋਈ ਔਰ ਦੂਸਰੇ ਪਾਸੇ ਦੇਖ ਸਕਦੇ ਹੋ ਕਲੋਨੀ ਦੇ ਜਿਹੜੇ ਲੋਕ ਆ, ਸੋ ਉਹ ਵੀ ਇੱਥੇ ਬੈਠੇ ਹੋਏ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਟੀਮ ਵੀ ਜਿਹੜੀ ਮੌਕੇ ਤੇ ਇਸ ਟਾਈਮ ਪਹੁੰਚੀ ਹੋਈ ਆ ਔਰ ਦੂਜੇ ਪਾਸੇ ਜਿਹੜੇ ਕਿ ਕਲੋਨੀ ਦੇ ਨਿਵਾਸੀ ਆ ਜਿਹੜੇ, ਉਹ ਵੀ ਜਿਹੜੇ ਕਿ ਇੱਥੇ ਅ, ਬੈਠੇ ਹੋਏ ਨੇ ਔਰ ਅ, ਜਿਹੜਾ ਕਿ ਨਿਸ਼ਾਨ ਸਾਹਿਬ ਜਿਹੜਾ ਕਿ ਸਥਾਪਿਤ ਅ, ਕਰਨ ਤੋਂ ਪਹਿਲਾਂ ਹੀ ਜਿਹੜਾ ਕਿ ਇੱਥੇ ਅ, ਕਾਰਪੋਰੇਸ਼ਨ ਟੀਮ ਪਹੁੰਚ ਜਾਂਦੀ ਹੈ। ਸੋ ਉਹਨਾਂ ਨੂੰ, ਅ, ਵੱਲੋਂ ਜਿਹੜਾ ਕੀ ਹੈ ਕੰਮ ਜਿਹੜਾ ਕਿ ਰੁਕਵਾ ਦਿੱਤਾ ਜਾਂਦਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਿਹੜੀ ਜਿਹੜੀ ਜਗ੍ਹਾ ਹੈ ਸਾਰੀ ਕਾਰਪੋਰੇਸ਼ਨ ਜਗ੍ਹਾ, ਸੋ ਪਾਰਕ ਵਾਸਤੇ ਜਿਹੜੀ ਅਲੋਟ ਹੋਈ ਹੈ। ਸੋ ਜੋ ਮੁਹੱਲੇ ਨਿਵਾਸੀਆਂ ਦਾ ਕਹਿਣਾ ਹੈ ਕਿ ਜਿਹੜਾ ਕਿ ਸਾਰਾ ਅ, ਕਲੋਨੀ ਜਿਹੜਾ ਕਿ ਅ, ਕਲੋਨੀ ਵੱਲੋਂ ਜਿਹੜਾ ਕਿ ਸਾਰਾ ਮਤਾ ਸੀ ਪਾਸ ਕਰਕੇ ਜਿਹੜਾ ਕਿ ਇੱਥੇ ਗੁਰਦੁਆਰਾ ਸਾਹਿਬ ਬਣਾਉਣ ਦਾ ਅ, ਅ, ਸੋਚਿਆ ਸੀਗਾ, ਸੋ ਇੱਥੇ ਇਸ ਕਰਕੇ ਨਿਸ਼ਾਨ ਸਾਹਿਬ ਜਿਹੜਾ ਸਥਾਪਿਤ ਕਰਨ ਲੱਗੇ ਸੀ, ਲੇਕਿਨ ਕਾਰਪੋਰੇਸ਼ਨ ਟੀਮ ਨੇ ਆ ਕੇ ਇੱਥੇ ਜਿਹੜਾ ਕੰਮ ਰੁਕਵਾ ਦਿੱਤਾ। ਸੋ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅ, ਸੰਬੰਧਿਤ ਥਾਣੇ ਦੇ ਪੁਲਿਸ ਨੂੰ ਜਿਹੜਾ ਕਿ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਕੋਈ ਇੱਥੇ ਕੋਈ ਗੱਲਬਾਤ ਨਾ ਹੋਵੇ।
ਦੂਜੇ ਪਾਸੇ ਨਗਰ ਨਿਗਮ ਜਲੰਧਰ ਦੀ ਟੀਮ ਜਿਹੜੀ ਇੱਥੇ ਖੜੀ ਹੋਈ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਇਸ ਵੇਲੇ ਪਬਲਿਕ ਅਪਡੇਟ ਟੀਵੀ ਦੇ ਉੱਪਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਜਗ੍ਹਾ ਦਾ ਨਾਮ ਕੀ ਹੈ?
ਸੋ ਇੱਕ ਵਾਰੀ ਫਿਰ ਦੱਸ ਦਈਏ ਤੁਹਾਨੂੰ, ਜਿਹੜਾ ਇਲਾਕਾ ਗ੍ਰੀਨ ਐਵਨਿਊ ਜਿਹੜਾ ਇਲਾਕਾ।
ਸੋ ਬਿਲਕੁਲ ਜਿਹੜਾ ਕਿ ਏਰੀਆ ਤੁਹਾਨੂੰ ਦੱਸ ਦਈਏ ਕਿ ਗੋਲਡ ਗ੍ਰੀਨ ਐਵਨਿਊ ਜਿਹੜਾ ਕੀ ਹੈ ਇਲਾਕਾ ਬਸਤੀ ਬਾਵਾ ਖੇਲ ਦਾ, ਇੱਕ ਜਿੱਥੇ ਕਿ ਸਾਰਾ ਹੁਣ ਜਿਹੜਾ ਕਿ ਅ, ਦੇਖ ਸਕਦੇ ਹੋ ਕਿ ਸਾਰਾ ਜਿਹੜੇ- ਜਿਹੜਾ ਕਿ ਇੱਥੇ ਲਾਈਵ ਦੇਖ ਰਹੇ ਹੋ, ਅ, ਜਿੱਥੇ ਕਿ ਕਾਰਪੋਰੇਸ਼ਨ ਟੀਮ ਜਿਹੜੀ ਕਿ ਇੱਥੇ ਪਹੁੰਚੀ ਹੋਈ ਹੈ ਔਰ ਦੂਸਰੇ ਪਾਸੇ ਮੁਹੱਲਾ ਨਿਵਾਸੀ ਜਿਹੜੇ ਕਿ ਇੱਥੇ ਖੜੇ ਨੇ। ਸੋ ਮੁਹੱਲਾ ਨਿਵਾਸੀ ਜਿਹੜੇ ਕਿ ਦੱਸਿਆ ਜਾ ਰਿਹਾ ਕਿ ਇੱਥੇ ਨਿਸ਼ਾਨ ਸਾਹਿਬ ਸਥਾਪਿਤ ਕਰਨ ਲੱਗੇ ਸੀ, ਸੋ ਕਾਰਪੋਰੇਸ਼ਨ ਟੀਮ ਆ ਕੇ ਜਿਹੜਾ ਕਿ ਇਹਨੂੰ ਰੁਕਵਾ ਦਿੰਦੀ ਆ ਔਰ ਅ, ਤੁਹਾਨੂੰ ਦੱਸ ਦਈਏ ਕਿ ਅ, ਕਾਰਪੋਰੇਸ਼ਨ ਵੱਲੋਂ ਦਾ ਕਹਿਣਾ ਹੈ ਕਿ ਜਿਹੜੀ ਇਹ ਜਗ੍ਹਾ ਹੈ ਜਿਹੜੀ ਕਿ ਪਾਰਕ ਵਾਸਤੇ ਅਲਾਟ ਹੋਈ ਔਰ ਕਾਰਪੋਰੇਸ਼ਨ ਦੀ ਜਗ੍ਹਾ, ਸੋ ਇੱਥੇ ਜਿਹੜਾ ਕਿ ਇੱਦਾਂ ਦੀ ਉਸਾਰੀ ਅ, ਨਹੀਂ ਹੋ ਸਕਦੀ। ਸੋ ਇਹਨਾਂ ਵੱਲੋਂ ਜਿਹੜਾ ਕਿ ਅ, ਮੌਕੇ ਤੇ ਕਾਰਪੋਰੇਸ਼ਨ ਅਧਿਕਾਰੀ ਜਿਹੜੇ ਆਏ ਆ, ਸੋ ਉਹਨਾਂ ਦਾ ਕਹਿਣਾ ਕਿ ਅਸੀਂ ਅ, ਜਿਹੜਾ ਕਿ ਅ, ਸੰਬੰਧਿਤ ਥਾਣੇ ਨੂੰ ਜਿਹੜਾ ਕਿ ਸੂਚਿਤ ਕਰ ਦਿੱਤਾ ਹੋਇਆ। ਸੋ ਫਿਲਹਾਲ ਜਿਹੜੇ ਕਿ ਅ, ਕਲੋਨੀ ਦੇ ਜਿਹੜੇ ਲੋਕ ਆ, ਉਹ ਵੀ ਇੱਥੇ ਸਾਰੇ ਇੱਥੇ ਇਸ ਟਾਈਮ ਖੜੇ ਹੋਏ ਨੇ।
ਫਿਰ ਫਾਇਦਾ ਕੀ ਹੋਣਾ ਦੱਸਿਆ?
ਬਿਲਕੁਲ
ਆਪ ਤੇ ਕਰਦਾ ਪਿਆ ਤੂੰ, ਤੇਰੇ ਕੋਲ ਆਉਂਦਾ ਪਿਆ।
ਸੋ ਬਾਕੀ ਜੇ ਇਸ ਮਾਮਲੇ ਲੈ ਕੇ ਹੋਰ ਜਿਹੜੇ
ਸੋ ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਓਲਡ ਗ੍ਰੀਨ ਐਵਨਿਊ ਜਿਹੜਾ ਕਿ ਬਸਤੀ ਬਾਬਾ ਖੇਲ ਦਾ ਏਰੀਆ, ਸੋ ਉਹਦੇ 'ਚ ਇੱਕ ਕਲੋਨੀ ਹੈ ਜਿੱਥੇ ਕਿ ਅ, ਇੱਕ ਜਗ੍ਹਾ ਤੇ ਜਿਹੜਾ- ਪਰ ਜਿਹੜੀ ਕਿ ਕਾਰਪੋਰੇਸ਼ਨ ਵੱਲੋਂ ਜਿਹੜਾ ਦੱਸਿਆ ਰਿਹਾ ਕਿ ਇਹ ਸਰਕਾਰੀ ਜਗ੍ਹਾ, ਸੋ ਉੱਥੇ ਜਿਹੜਾ ਕਿ ਨਿਸ਼ਾਨ ਸਾਹਿਬ ਜਿਹੜਾ ਕਿ ਕਲੋਨੀ ਨਿਵਾਸੀਆਂ ਵੱਲੋਂ ਸਥਾਪਿਤ ਕਰਨ ਅ, ਲੱਗੇ ਸੀ ਤੇ ਉੱਪਰੋਂ ਦੀ ਕਾਰਪੋਰੇਸ਼ਨ ਟੀਮ ਆ ਜਾਂਦੀ ਹੈ, ਸੋ ਜਿਹੜਾ ਕੰਮ ਹੈ ਇੱਥੇ ਰੁਕਵਾ ਦਿੱਤਾ ਜਾਂਦਾ ਕਿਉਂਕਿ ਕਾਰਪੋਰੇਸ਼ਨ ਦੀ ਟੀਮ ਆਈ ਹੈ। ਸੋ ਉਹਨਾਂ ਦਾ ਕਹਿਣਾ ਕਿ ਇਹ ਜਿਹੜੀ ਜਗ੍ਹਾ ਸਾਰੀ ਕਾਰਪੋਰੇਸ਼ਨ ਜਗ੍ਹਾ ਔਰ ਪਾਰਕ ਵਾਸਤੇ ਇੱਥੇ ਅਲੋਟ ਹੋਈ ਹੋਈ ਹੈ ਔਰ ਮਹੱਲੇ ਨਿਵਾਸੀਆਂ ਦਾ ਕਹਿਣਾ ਕਿ ਸਾਨੂੰ ਪਾਰਕ ਦੀ ਲੋੜ ਨਹੀਂ ਸੀ, ਗੁਰਦੁਆਰਾ ਸਾਹਿਬ ਇੱਥੇ ਬਣਾਉਣਾ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਨਾਲ ਦੁਬਾਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।